ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਅੱਜ ਤ੍ਰਿਪੜੀ ਦੇ ਵਿੱਚ ਚੈੱਕ ਲੈ ਕੇ ਬੈਠੇ ਹੋ, ਇਕੱਠੇ ਹੋ ਕੇ ਆਏ ਹੋ, ਕੀ ਰੌਲਾ ਹੈ ਤੁਹਾਡਾ, ਕੀ ਮਾਜਰਾ ਜੀ ਇਹ?
ਭਾਜੀ, ਸਾਡਾ ਮਾਜਰਾ ਇਹ ਹੈ ਕਿ ਅਸੀਂ ਜਲੰਧਰ, ਮੇਰਾ ਨਾਮ ਮਨੀਸ਼ ਕੁਮਾਰ ਹੈ, ਮੈਂ ਜਲੰਧਰ ਤੋਂ ਹਾਂ ਭਾਜੀ। ਮੇਰਾ ਰੌਲਾ ਇਹ ਹੈ ਕਿ ਭਾਜੀ, ਅਸੀਂ ਵਿੱਕੀ ਕਿੰਗਰ, ਜੋ ਕਿ ਅੰਦਰ ਉਹਦੀ ਵਾਈਫ ਮੌਜੂਦ ਹੈ ਇਸ ਟਾਈਮ ਘਰ ਦੇ ਵਿੱਚ, ਤ੍ਰਿਪੜੀ ਸ਼ਹਿਰ ਦੇ ਅੰਦਰ, ਪਟਿਆਲੇ ਦੇ ਅੰਦਰ। ਤੇ ਅਸੀਂ ਇਹ ਹੈ ਕਿ ਭਾਜੀ, ਅਸੀਂ ਇਹਨਾਂ ਕੋਲ ਬਾਹਰ ਜਾਣ ਲਈ ਅਸੀਂ 4 ਲੱਖ ਰੁਪਏ ਦਿੱਤਾ ਸੀਗਾ, ਜੋ ਕਿ ਇਹਨਾਂ ਨੇ ਸਾਡਾ ਬਾਹਰਲਾ ਕੰਮ ਵੀ ਨਹੀਂ ਬਣਾਇਆ। ਤੇ ਸਾਡੇ ਤੇ ਕ੍ਰੈਡਿਟ ਕਾਰਡ ਦੁਬਈ 'ਚ ਲਿੱਤੇ ਗਏ ਆ, 6 ਲੱਖ ਰੁਪਏ ਦਾ ਮੇਰੇ ਨਾਮ ਤੇ ਲਿੱਤਾ ਗਿਆ ਹੈ। ਤੇ ਉਹ ਇਸ ਟਾਈਮ ਅਸੀਂ ਆਪਣੇ ਹੱਕ ਦੇ ਪੈਸੇ ਅਸੀਂ ਲੈਣ ਆਏ ਹਾਂ।
ਨਹੀਂ, ਤੁਸੀਂ ਜਿਹੜਾ ਕਹਿੰਦੇ ਤੁਹਾਨੂੰ ਕਿੱਥੇ ਜਾਣ ਵਾਸਤੇ ਤੁਹਾਡੇ ਤੋਂ ਪੈਸੇ ਲਿੱਤੇ ਗਏ ਸੀ ਇਹ?
ਯੂਰਪ ਜਾਣ ਲਈ ਲਿੱਤੇ ਗਏ ਸੀ ਭਾਜੀ।
ਫਿਰ ਤੁਸੀਂ ਦੁਬਈ ਗਏ, ਦੁਬਈ ਉੱਥੇ ਕਿੰਨੀ ਦੇਰ ਰਹੇ ਜੀ ਤੁਸੀਂ?
ਅਸੀਂ ਭਾਜੀ, ਮੈਨੂੰ 10 ਮਹੀਨੇ ਨੇ ਰੋਕ ਕੇ ਰੱਖਿਆ ਕਿ ਤੇਰਾ ਤੁਹਾਡਾ ਅੱਜ ਕੰਮ ਬਣਾ ਦਿੰਦਾ, ਕੱਲ੍ਹ ਬਣਾ ਦਿੰਦਾ, ਪਰ ਇਹਨੇ ਕੋਈ ਸਾਡਾ ਕੰਮ ਨਹੀਂ ਬਣਾਇਆ। ਸਾਨੂੰ ਭਾਜੀ ਦੁਬਈ ਚੋਂ ਵੀ ਬੈਨ ਕਰਾਤਾ ਸੀ, ਦੁਬਈ ਵੀ ਜਾਣ ਜੋਗੇ ਨਹੀਂ ਰਹੇ।
ਕਿੰਨੇ ਵਿਕਟਿਮ ਹੋ ਤੁਸੀਂ ਇਹਦੇ ਚ, ਕਿੰਨੇ ਬੰਦੇ ਜਿਹੜੇ ਇਦਾਂ ਠੱਗੇ ਗਏ ਹੋ ਤੁਸੀਂ?
ਅਸੀਂ ਭਾਜੀ ਟੋਟਲ 31 ਮੁੰਡੇ ਸੀਗੇ, ਜਿਸ 'ਚ ਸਾਡੇ ਤਿੰਨ ਮੁੰਡੇ ਨੇ ਕਿਸੇ ਤਰੀਕੇ ਨਾਲ 6-6 ਮਹੀਨੇ ਬਾਅਦ ਗੈਪ ਦੇ ਕੇ ਇੱਕ ਮੁੰਡਾ ਕੱਢ ਦੇਣਾ, ਕਿ ਫਿਰ ਸਾਨੂੰ 6 ਮਹੀਨੇ ਲਟਕਾ ਦੇਣਾ ਕਿ ਅੱਜ ਕੱਢ ਦਿੰਦਾ, ਕੱਲ੍ਹ ਕਰ ਦਿੰਦਾ, ਪਰ ਇਹਨੇ ਸਾਨੂੰ ਲਾਰਾ ਹੀ ਦਿੰਦਾ ਗਿਆ ਬੰਦਾ।
ਨਹੀਂ, ਉੱਥੇ ਤੁਹਾਡੇ ਨਾਂ ਤੇ ਕ੍ਰੈਡਿਟ ਕਾਰਡ ਬਣਾਏ ਗਏ, ਡੈਬਿਟ ਕਾਰਡ ਬਣਾਏ ਗਏ, ਉਸ ਤੇ ਲੋਨ ਲਿੱਤਾ ਗਿਆ, ਕੀ ਕੀਤਾ ਗਿਆ?
ਹਾਂਜੀ ਭਾਜੀ, ਮੇਰੇ ਨਾਮ ਤੇ ਕ੍ਰੈਡਿਟ ਕਾਰਡ ਲਿੱਤਾ ਗਿਆ, NBD bank Dubai ਚੋਂ ਲਿੱਤਾ ਗਿਆ, ਜੋ ਕਿ ਸਾਡਾ ਸਾਰਾ ਯੂਜ਼ ਵਿੱਕੀ ਕਿੰਗਰ ਨੇ ਕੀਤਾ ਹੈ ਭਾਜੀ।
ਨਹੀਂ, ਉਸ ਤੋਂ ਬਾਅਦ ਤੁਸੀਂ ਇੰਡੀਆ ਆਏ, ਤੁਹਾਨੂੰ ਉੱਥੇ ਸਰਕਾਰ ਨੇ ਰੋਕਿਆ ਨਹੀਂ? ਤੁਹਾਡੇ ਨਾਲ ਤਾਂ ਲੋਨ ਚੱਲਦਾ ਜੀ।
ਨਹੀਂ ਭਾਜੀ, ਸਾਨੂੰ ਜਦੋਂ ਲਾਸਟ ਜਦੋਂ ਇਨਫੋਰਮੇਸ਼ਨ ਇਹਨੂੰ ਬੈਂਕ ਨਾਲ ਕੋਈ ਸੈਟਿੰਗ ਸੀਗੀ ਇਹਦੀ, ਜਦੋਂ ਇਹਨੂੰ ਪਤਾ ਲੱਗ ਜਾਂਦਾ ਸੀ ਸਾਨੂੰ ਲਾਸਟ ਇਨਫੋਰਮੇਸ਼ਨ ਆਣੀ ਆ, ਉਸ ਤੋਂ ਪਹਿਲਾਂ ਸਾਨੂੰ ਡਰਾ ਕਿਸੇ ਤਰੀਕੇ ਨਾਲ, ਅਸੀਂ ਬੱਚਿਆਂ ਵਾਲੇ ਸੀਗੇ ਭਾਜੀ, ਇਸ ਕਰਕੇ ਅਸੀਂ ਡਰ ਕੇ ਮਾਰੇ ਅਸੀਂ ਉਦੋਂ ਅਸੀਂ ਨਿਕਲ ਆਉਂਦੇ ਸੀਗੇ ਭਾਜੀ।
ਨਹੀਂ, ਤੁਹਾਨੂੰ ਦੁਬਈ ਤੋਂ ਕਿਸੇ ਅੱਗੇ ਵੀ ਲੈ ਕੇ ਜਾਣਾ ਸੀ ਕਿਸੇ ਹੋਰ ਕੰਟਰੀ 'ਚ?
ਹਾਂਜੀ, ਦੁਬਈ ਤੋਂ ਮੇਰਾ ਇੰਗਲੈਂਡ ਦਾ ਵੀਜ਼ਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀਗੀ ਇਹਨੇ, ਪਰ ਇਹਨੇ ਨਹੀਂ, ਇਹਦੇ ਅੱਗੇ ਉਹ ਬੰਦੇ ਨੂੰ ਪੈਸੇ ਨਹੀਂ ਦਿੱਤੇ। ਉਹ ਵੀ ਸਾਡੇ ਕੋਲ ਵੀਡੀਓ ਹੈਗੀ ਹੈ, ਰਿਕਾਰਡਿੰਗ ਹੈਗੀ ਹੈ ਭਾਜੀ।
ਨਹੀਂ, ਤੁਹਾਡਾ ਟੋਟਲ ਸੌਦਾ ਕਿੰਨੇ 'ਚ ਹੋਇਆ ਸੀ ਜੀ?
ਭਾਜੀ, 4 ਲੱਖ ਰੁਪਏ ਚ ਹੋਇਆ ਸੀਗਾ।
ਇੰਗਲੈਂਡ ਤੱਕ ਦਾ?
ਹਾਂਜੀ, ਇੰਗਲੈਂਡ ਤੱਕ ਦਾ ਜੀ।
ਤਾਂ ਪੂਰੇ ਪੈਸੇ ਤੁਸੀਂ ਪਹਿਲਾਂ ਦੇ ਦਿੱਤੇ ਸੀਗੇ?
ਪੂਰੇ ਪੈਸੇ ਐਡਵਾਂਸ ਲੈਂਦਾ ਹੁੰਦਾ ਸੀ ਭਾਜੀ।
ਤਾਂ ਤੁਹਾਡੇ ਕੋਲ ਪੈਸਿਆਂ ਦੀ ਕੋਈ ਰਸੀਦ ਹੈਗੀ ਹੈ ਜਾਂ ਕਿੱਧਰ ਅਕਾਊਂਟ 'ਚ ਪੇ ਕੀਤੇ?
ਭਾਜੀ, ਮੇਰੇ ਕੋਲ 50,000 ਰੁਪਏ ਦੀ ਰਿਸੀਵ ਹੈਗੀ ਹੈ ਜਿਹੜੀ ਇੱਥੇ ਮੈਂ ਦਿੱਤੇ ਆ। ਬਾਕੀ 2.5 ਲੱਖ ਰੁਪਏ ਅਸੀਂ ਇਹਨੂੰ ਦਰਾਮ ਬਣਾ ਕੇ ਉੱਥੇ ਮੰਗਦਾ ਹੁੰਦਾ ਸੀ ਦੁਬਈ 'ਚ, ਕਿਉਂਕਿ ਇਹ ਬੜਾ ਸ਼ਾਤਿਰ ਸੀਗਾ, ਕਿਉਂਕਿ ਇਹਨੇ ਕਤਰ ਚੋਂ, ਇਹਨੇ ਜਾਰਜੀਆ ਤੋਂ, ਹੁਣ ਦੁਬਈ ਚੋਂ, ਹੁਣ ਇਹ ਇੱਕ ਹੋਰ ਮਾਸਕਟ ਕੰਟਰੀ ਹੈ।
ਮੇਰਾ ਸਵਾਲ ਇਹ ਹੈ, 4 ਲੱਖ ਉਰੇ ਦਿੱਤਾ ਸੀ ਕਿ ਦਰਾਮ ਬਣਾ ਕੇ ਉੱਥੇ ਤੁਸੀਂ 4 ਲੱਖ ਉਰੇ ਦਿੱਤਾ ਸੀ, ਕਿੱਥੇ ਦਿੱਤਾ ਸੀ?
ਭਾਜੀ, 50,000 ਰੁਪਏ ਇੱਥੇ ਦਿੱਤਾ ਸੀਗਾ, ਬਾਕੀ 3.5 ਲੱਖ ਰੁਪਏ ਦਰਾਮ ਬਣਾ ਕੇ ਇਹਨੂੰ ਦੁਬਈ 'ਚ ਦਿੱਤਾ ਗਿਆ ਸੀਗਾ।
ਉਹ ਦਰਾਮ ਜਿਹੜੇ ਤੁਸੀਂ ਨੇ ਉੱਥੇ ਕੰਮ ਕਰਕੇ ਦਿੱਤੇ ਸੀ ਜੀ?
ਨਹੀਂ ਭਾਜੀ, ਉਹ ਇੱਥੇ ਅਸੀਂ ਜਿਨ੍ਹਾਂ ਦੇ ਥਰੂ ਮੈਂ ਗਿਆ ਸੀ, ਉਹਨਾਂ ਦੀ ਵਾਈਫ ਇਹਨਾਂ ਦੇ ਨਾਲ ਪਾਰਟਨਰ ਸੀਗੀ।
ਤੁਸੀਂ ਥਰੂ ਤਾਂ ਇਹਨਾਂ ਦੇ ਕਹਿ ਰਹੇ ਹੋ ਨਾ ਗਏ ਸੀ?
ਕਿਹਨਾਂ ਦੇ ਥਰੂ ਜੀ?
ਇਹਨਾਂ ਦੇ ਕਿੰਗਰ ਦੇ, ਜਿਹਨਾਂ ਦਾ ਤੁਸੀਂ ਨਾਂ ਲੈ ਰਹੇ ਹੋ, ਜਿਹੜੇ ਪੈਸੇ ਨੇ ਤੁਹਾਡੇ।
ਨਹੀਂ, ਥਰੂ ਅਸੀਂ ਵਿੱਕੀ ਕਿੰਗਰ ਦੇ ਥਰੂ ਗਏ ਸੀ। ਵੀਜ਼ਾ ਸਾਡਾ ਵਿੱਕੀ ਕਿੰਗਰ ਨੇ ਲਗਾਇਆ ਸੀ ਆਪਣੀ ਕੰਪਨੀ 'ਚ, ਪਰ ਸਾਨੂੰ ਇਨਫੋਰਮੇਸ਼ਨ ਜਿਹੜੀ ਦਿੱਤੀ ਸੀ ਉਹ ਅੰਜਲੀ ਨੇ ਦਿੱਤੀ ਸੀ, ਜੋ ਜਲੰਧਰ ਸ਼ਹਿਰ ਦੀ ਹੈ।
ਅੱਛਾ, ਤੁਸੀਂ ਬਾਕੀ ਜਿਹੜੇ ਅੱਡ ਅੱਡ ਸ਼ਹਿਰਾਂ ਤੋਂ ਆਏ ਹੋ, ਤਾਂ ਬਾਕੀ ਸ਼ਹਿਰਾਂ ਦੀ ਇਨਫੋਰਮੇਸ਼ਨ ਤੁਹਾਨੂੰ ਇਹੀ ਬੰਦਾ ਕਿਵੇਂ ਟੱਕਰਿਆ?
ਭਾਜੀ, ਹਰ ਕਿਸੇ ਦਾ ਲਿੰਕ ਸੀਗਾ, ਹਰ ਕਿਸੇ ਨਾਲ ਮਿਲਦਾ ਗਿਆ ਤੇ ਅੱਗੇ ਫਿਰ ਬੰਦੇ ਤੋਂ ਬੰਦੇ ਜੁੜਦੇ ਗਏ ਇਹਦੇ ਨਾਲ।
ਅੱਛਾ, ਹੁਣ ਤੁਹਾਡੇ ਕਿੰਨੇ ਪੈਸੇ ਤੁਸੀਂ ਮੰਗ ਕਰਦੇ ਹੋ ਆਪਣੇ ਤੋਂ ਲੈਣ ਵਾਸਤੇ?
ਭਾਜੀ, ਆਪਾਂ ਸਾਰੇ ਇਕੱਠੇ ਹੋ ਕੇ ਅਸੀਂ 68 ਲੱਖ, 68 67, 68 ਲੱਖ ਰੁਪਏ ਇਹਦੇ ਕੋਲ ਲੈਣੇ ਆ ਅਸੀਂ।
ਨਹੀਂ, ਜੇ ਤੁਸੀਂ 68 ਲੱਖ ਰੁਪਏ ਲੈ ਲੈਂਦੇ ਹੋ, ਜਿਹੜਾ ਤੁਹਾਡਾ ਉੱਥੇ ਲੋਨ ਲਿੱਤਾ ਹੋਇਆ, ਕੀ ਠੀਕ ਹੋ ਜਾਏਗਾ?
ਨਹੀਂ ਭਾਜੀ, ਠੀਕ ਨਹੀਂ ਹੋਏਗਾ। ਉਹ ਤਾਂ ਅਸੀਂ ਹੁਣ ਫਰੋਡ ਹੋ ਗਏ ਹਾਂ ਦੁਬਈ 'ਚੋਂ, ਅਸੀਂ ਦੁਬਈ ਜਾਣ ਜੋਗੇ ਵੀ ਨਹੀਂ ਰਹੇ।
ਦੁਬਈ ਜਾਣ ਤੋਂ ਇਲਾਵਾ ਹੋਰ ਕੰਟਰੀਆਂ ਜਾ ਸਕਦੇ?
ਨਹੀਂ ਭਾਜੀ, ਅਸੀਂ ਜਾਣਾ ਹੀ ਨਹੀਂ ਹੁਣ। ਅਸੀਂ ਇੰਨੀ ਵੱਡੀ ਠੱਗੀ ਸਾਡੇ ਕੋਲ ਬਚ ਗਈ ਆ, ਅਸੀਂ ਦੁਬਾਰਾ ਅਸੀਂ ਨਾਂ ਹੀ ਨਹੀਂ ਲੈਣਾ ਬਾਹਰ ਜਾਣ ਦਾ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਭਾਜੀ, ਅਸੀਂ ਸਰਕਾਰ ਕੋਲ ਇਹ ਮੰਗ ਕਰਦੇ, ਸਾਡਾ ਹੱਕ ਦਾ ਪੈਸਾ ਸਾਡੇ ਕੋਲ ਦਿੱਤਾ ਜਾਵੇ।
ਕਿਸੇ ਥਾਣੇ ਜਾ ਕੇ ਰਿਪੋਰਟ ਕਰਾਈ, ਪੁਲਿਸ ਵਾਲਿਆਂ ਕੋਲ ਗਏ, ਕਿਸੇ ਕੋਲ ਮਿਲੇ ਜਾ ਕੇ?
ਭਾਜੀ, ਪੁਲਿਸ ਵਾਲੇ ਕੋਲ ਅਸੀਂ, ਇਹਨੇ ਸਾਨੂੰ ਇੱਕ ਦੋ ਵਾਰੀ ਫੋਨ ਕਰਾਇਆ ਇਦਾਂ ਦਾ ਕਿ ਅਸੀਂ ਡਰ ਕੇ ਜਾਂਦੇ ਸੀਗੇ ਕਿ ਭਾਜੀ ਅਸੀਂ ਡਰ ਜਾਂਦੇ ਸੀ ਕਿ ਸਾਨੂੰ ਪਤਾ ਨਹੀਂ ਕੀ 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 ਕਰਨਗੇ। ਫਿਰ ਇਸ ਕਰਕੇ ਅਸੀਂ ਅੱਜ ਹੁਣ ਸਾਰੇ ਇਕੱਠੇ ਹੋ ਕੇ ਅਸੀਂ ਆਏ ਹਾਂ ਅੱਜ।
ਨਹੀਂ, ਹੁਣ ਜਦੋਂ ਤੁਸੀਂ ਇਕੱਠੇ ਹੋ ਕੇ ਆਏ ਹੋ ਤਾਂ ਇਕੱਠੇ ਹੋਣ ਤੋਂ ਬਾਅਦ ਹੀ ਤੁਸੀਂ ਪੁਲਿਸ ਕੋਲ ਵੀ ਐਸਐਸਪੀ ਨੂੰ ਮਿਲਿਆ ਜਾਵੇ ਜਾਂ ਕਿਸੇ ਹੋਰ ਨਾਲ ਵੱਡੇ ਅਫਸਰਾਂ ਨਾਲ ਗੱਲ ਕੀਤੀ ਜਾਵੇ।
ਹੁਣ ਅਸੀਂ ਭਾਜੀ ਅਸੀਂ ਹੋਰ ਸਾਡੇ ਮੁੰਡੇ ਆ ਰਹੇ ਆ, ਫਿਰ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਜਾਵਾਂਗੇ ਭਾਜੀ।
ਹੋਏ ਨੇ, ਇਕੱਠੇ ਹੋ ਕੇ ਆਏ ਹੋ, ਕਿੱਥੋਂ ਆਏ ਹੋ, ਕੀ ਮਸਲਾ ਹੈ?
ਮੇਰਾ ਨਾਮ ਹਰਪਾਲ ਸਿੰਘ ਜੀ, ਮੈਂ ਗੁਰਦਾਸਪੁਰ ਤੋਂ ਆਇਆ ਵਾਂ। ਮੈਂ ਤ੍ਰਿਪੜੀ 'ਚ ਇਸ ਕਰਕੇ ਆਇਆ ਕਿ ਮੈਂ ਵਿੱਕੀ ਕਿੰਗਰ ਕੋਲੋਂ ਪੈਸੇ ਲੈਣੇ ਸੀਗੇ, ਜਿਸ ਦੇ ਵਿੱਚ ਇਸ ਨੇ ਸਾਨੂੰ ਦੁਬਈ ਤੱਕ ਖੜਿਆ ਸੀਗਾ। ਦੁਬਈ ਤੋਂ ਅਗਾੜੀ ਇਹਨੇ ਯੂਰਪ 'ਚ ਭੇਜਣਾ ਸੀਗਾ ਤੇ ਜਿਸ ਦੇ ਕਾਰਨ ਇਸ ਨੇ ਸਾਨੂੰ ਨਾ ਯੂਰਪ 'ਚ ਭੇਜਿਆ ਤੇ ਦੁਬਈ ਦੇ ਵਿੱਚੋਂ ਇਹਨੇ ਸਾਨੂੰ ਡਰਾ ਧਮਕਾ ਕੇ ਇੱਥੇ ਭੇਜਤਾ ਸੀਗਾ ਕਿ ਤੁਹਾਡੇ ਮਤਲਬ ਕਿ ਇਹਨੇ ਸਾਡੇ ਕ੍ਰੈਡਿਟ ਕਾਰਡ ਲੈ ਲਏ ਸੀਗੇ। ਜਿਸ ਤਰ੍ਹਾਂ ਕਿ ਮੇਰਾ ਕ੍ਰੈਡਿਟ ਕਾਰਡ ਇਹਨੇ ਲਿਆ ਸੀਗਾ 45 ਤੋਂ 60 ਹਜ਼ਾਰ ਰਿਆਲ ਦੇ ਤੇ ਉਸ
ਪਹਿਲਾਂ ਇੱਕ ਗੱਲ ਕਲੀਅਰ ਕਰੋ, ਤੁਹਾਨੂੰ ਜਦੋਂ ਉੱਥੋਂ ਦੁਬਈ ਭੇਜਿਆ ਗਿਆ, ਦੁਬਈ ਜਾਣ ਵਾਸਤੇ ਤੁਹਾਡੇ ਤੋਂ ਕਿੰਨੇ ਪੈਸੇ ਲਏ ਗਏ?
4 ਲੱਖ ਰੁਪਏ।
4 ਲੱਖ ਰੁਪਏ ਤੁਸੀਂ ਉਹ ਇੰਡੀਆ ਦਿੱਤਾ ਸੀਗਾ?
ਨਹੀਂ ਜੀ, ਮੈਂ 1.5 ਲੱਖ ਰੁਪਏ ਉਹਦੇ ਅਕਾਊਂਟ 'ਚ ਪਾਏ, ਬਾਕੀ ਦਰਾਮ ਦਿੱਤੇ ਸੀਗੇ।
ਦਰਾਮ ਦਿੱਤੇ, ਦਰਾਮ ਤੁਸੀਂ ਕੰਮ ਕਰਕੇ ਦਿੱਤੇ ਸੀਗੇ?
ਨਹੀਂ ਜੀ, ਇੱਥੋਂ ਆਪਾਂ ਚੇਂਜ ਕਰਾ ਕੇ ਵੈਸਟਰਨ ਯੂਨੀਅਨ 'ਚ ਪੈਸੇ ਲੈ ਕੇ ਨਾਲ ਗਏ ਸੀ।
ਤੁਹਾਡੇ ਘਰਦਿਆਂ ਨੇ ਪਾਏ ਸੀ ਉਰੇ ਤੋਂ ਜੀ?
ਨਹੀਂ, ਅਸੀਂ ਨਾਲ ਕੈਸ਼ ਲੈ ਕੇ ਗਏ ਸੀ।
ਕੈਸ਼ ਲੈ ਕੇ ਗਏ ਸੀ।
ਹਾਂਜੀ।
ਉਸ ਤੋਂ ਬਾਅਦ ਅੱਗੇ ਦੱਸੋ, ਤੁਹਾਨੂੰ ਜਦੋਂ ਅੱਗੇ ਲੈ ਕੇ ਜਾਣਾ ਸੀ, ਉਹ ਕਿੰਨੇ ਸੌਦਾ ਹੋਇਆ ਤੁਹਾਡਾ ਫਿਰ?
ਉਹ ਸਾਡਾ ਸੌਦਾ ਹੋਇਆ ਸੀਗਾ ਜੀ 2.5 ਲੱਖ ਰੁਪਏ ਦਾ।
ਅੱਛਾ ਜੀ।
ਹਾਂਜੀ।
ਫਿਰ ਉਹ 2.5 ਲੱਖ ਤੁਸੀਂ ਕਿਵੇਂ ਦੇਣਾ ਸੀ ਜੀ?
ਉਹ 2.5 ਲੱਖ ਰੁਪਇਆ ਜਿਸ ਦੇ ਵਿੱਚ ਅਸੀਂ ਕੈਸ਼ ਪੈਸੇ ਤੇ ਦਰਾਮ ਦੇ ਚੁੱਕੇ ਸੀਗੇ ਇਹਨੂੰ। ਠੀਕ ਆ, ਉਸ ਤੋਂ ਬਾਅਦ ਇਹਨੇ ਸਾਡਾ ਕ੍ਰੈਡਿਟ ਕਾਰਡ ਲੈਣਾ ਸੀਗਾ, ਉਸ ਕ੍ਰੈਡਿਟ ਕਾਰਡ ਦੇ ਬਿਹਾਫ ਤੇ ਇਹਨੇ ਸਾਨੂੰ ਖੜਨਾ ਸੀਗਾ ਜੀ।
ਠੀਕ ਹੈ।
ਹਾਂਜੀ।
ਉਹਨੂੰ ਜਿਹੜਾ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਤੁਹਾਡਾ ਉੱਥੇ ਲਿੱਤਾ, ਉਹ ਤੁਹਾਡੇ ਤੋਂ ਉਹ ਫਿਰ ਉੱਥੇ ਲੋਨ ਲਿੱਤਾ ਗਿਆ ਉਦੋਂ?
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਉਸ ਤੇ ਲੋਨ ਲਿੱਤਾ ਗਿਆ ਸਾਡੇ।
ਹਾਂਜੀ,
ਇਸ ਤੇ ਜਦੋਂ ਅਸੀਂ ਇੱਥੋਂ ਗਏ, ਇਹਨੇ ਸਾਡੇ ਉੱਥੇ ਆਈਡੀਆਂ ਲਵਾਈਆਂ, ਦੁਬਈ ਦੀ ਆਈਡੀ ਲਵਾਈ ਤੇ ਉਸ ਆਈਡੀ ਲਵਾਉਣ ਤੋਂ ਬਾਅਦ ਇਸ ਨੇ ਸਾਡੇ ਅਕਾਊਂਟ ਖੋਲ੍ਹੇ। ਅਕਾਊਂਟ ਖੋਲ੍ਹਣ ਤੋਂ ਬਾਅਦ ਬੈਂਕ ਦੇ ਵਿੱਚ ਇਹਨੇ ਸਾਡੀ ਸਟੇਟਮੈਂਟ ਬਣਾਉਣੀ ਸਟਾਰਟ ਕਰਤੀ। ਜੇਕਰ ਸਾਡੀ 3 ਮਹੀਨੇ ਦੀ ਸਟੇਟਮੈਂਟ ਬਣੇਗੀ, ਫਿਰ ਹੀ ਵਧੀਆ ਮਤਲਬ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਮਿਲਦੇ ਨੇ। ਸਾਨੂੰ ਤੇ ਇਸ ਗੱਲ ਦਾ ਬਾਅਦ 'ਚ ਪਤਾ ਲੱਗਾ। 3 ਮਹੀਨੇ ਬਾਅਦ ਇਹਨੇ ਕ੍ਰੈਡਿਟ ਕਾਰਡ ਲੈਣੇ ਸਟਾਰਟ ਕਰਤੇ। ਕਿਸੇ ਦਾ 6 ਮਹੀਨੇ ਵਿੱਚ ਆ ਗਿਆ, ਕਿਸੇ ਦਾ 4 ਮਹੀਨੇ 'ਚ, ਕਿਸੇ ਦਾ 3 'ਚ। ਜਦੋਂ ਇਹਨੇ ਕ੍ਰੈਡਿਟ ਕਾਰਡ ਲੈ ਲਏ, ਇਹਨੇ ਉਸ ਦੀਆਂ ਪੇਮੈਂਟਾਂ ਪਾਉਣੀਆਂ ਬੰਦ ਕਰਤੀਆਂ, ਪੇਮੈਂਟਾਂ ਪਾਈਆਂ ਨਹੀਂ ਉਹਨਾਂ ਨੇ। ਉਸ ਤੋਂ ਬਾਅਦ ਸਾਡੇ ਨਾ ਇਹਨੇ ਵੀਜ਼ੇ ਲਵਾਏ। ਉਸ ਤੋਂ ਬਾਅਦ ਆ ਸਾਡੇ ਮਤਲਬ ਕਿ ਬੈਂਕ ਦੇ ਵਿੱਚੋਂ ਵੀ ਮੈਸੇਜ ਆਉਣੇ ਸਟਾਰਟ ਹੋ ਗਏ ਵੀ ਤੁਹਾਨੂੰ ਕੰਟਰੀ ਬੈਨ ਹੋ ਜਾਏਗੀ, ਕੰਟਰੀ ਬੈਨ ਹੋ ਗਈ ਬਹੁਤ ਜ਼ਿਆਦਾ ਜਣਿਆਂ ਨੂੰ। ਇਸ ਤਰ੍ਹਾਂ ਇਹਨੇ ਰਾਤ ਨੂੰ ਸਾਨੂੰ ਕੱਢੀ ਗਿਆ, ਜਿਸ ਤਰ੍ਹਾਂ ਸਾਨੂੰ ਮੇਲਾਂ ਆਉਂਦੀਆਂ ਰਹੀਆਂ।
ਤੇ ਦੁਬਈ ਤੁਸੀਂ ਕਿੰਨੀ ਦੇਰ ਰਹੇ ਜੀ ਫਿਰ ਉੱਥੇ?
ਦੁਬਈ ਅਸੀਂ ਰਹੇ ਹਾਂ, ਮੈਂ ਦੋ ਵਾਰੀ ਗਿਆ ਵਾਂ। ਪਹਿਲੀ ਵਾਰੀ ਜਦੋਂ ਗਿਆ ਤਾਂ 2 ਮਹੀਨੇ ਰਿਹਾ, ਉਸ ਤੋਂ ਬਾਅਦ ਫਿਰ ਡੇਢ ਕੁ ਮਹੀਨਾ ਰਿਹਾ ਸੀਗਾ ਜੀ।
ਤੇ ਉੱਥੇ ਤੁਹਾਡੇ ਕਿੰਨੇ ਪੈਸੇ ਲੱਗੇ ਹੋਏ ਦੁਬਈ ਦੇ ਵਿੱਚ?
ਦੁਬਈ।
ਤੁਸੀਂ ਰਹੇ ਹੋ, ਤੁਸੀਂ ਕੰਮ ਕੀਤਾ ਉੱਥੇ ਜੀ ਕੋਈ?
ਦੁਬਈ ਅਸੀਂ ਕੋਈ ਕੰਮ ਨਹੀਂ ਕੀਤਾ ਜੀ।
ਫਿਰ ਉੱਥੇ ਖਾਣ ਪੀਣ ਦਾ ਖਰਚਾ ਕਿਵੇਂ ਚੱਲਦਾ?
ਖਾਣ ਪੀਣ ਦਾ ਖਰਚਾ ਕੁਝ ਅਸੀਂ ਆਪਣੇ ਕੋਲੋਂ ਕਰਦੇ ਰਹੇ, ਕੁਝ ਇਹ ਵੀ ਸਾਨੂੰ ਪੈਸੇ ਦਿੰਦਾ ਰਿਹਾ ਸੀਗਾ ਜੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਦੇ ਤੁਹਾਡੇ ਪੈਸੇ ਜਿਹੜੇ ਨੇ ਕਿ ਨਹੀਂ ਬਕਾਇਆ ਰਹਿੰਦੇ ਆ?
ਜਿੱਦਾਂ ਜੀ ਅਸੀਂ 22 ਬੰਦੇ ਆ, ਸਾਡੇ 22 ਬੰਦਿਆਂ ਦਾ 68,80,000 ਰੁਪਈਆ ਰਹਿੰਦਾ ਆ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ 68,80,000 ਰੁਪਈਆ ਦਿੱਤਾ ਜਾਵੇ, ਯਾਨੀ ਕਿ ਜਿਸ ਦੇ ਵਿੱਚੋਂ ਸਾਡਾ ਟੋਟਲ 77 ਲੱਖ ਕੁਝ ਰੁਪਏ ਬਣਦੇ ਸੀਗੇ ਤੇ ਅਸੀਂ ਇਸ ਨੂੰ 10 ਲੱਖ ਰੁਪਈਆ, ਕਹਿੰਦਾ ਇਹ ਨਹੀਂ ਜੀ ਇੰਨੇ ਛੱਡੋ, ਅਸੀਂ ਇਹਨੂੰ 10 ਲੱਖ ਰੁਪਈਆ ਛੱਡਤਾ ਸੀਗਾ। 68,80,000 ਰੁਪਏ ਦੀ ਸਾਡੀ ਡੀਲ ਹੋਈ ਸੀਗੀ। ਇਹਨਾਂ ਦੇ ਚਾਚਾ ਜੀ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਸੀ, ਜਿਨ੍ਹਾਂ ਵਿੱਚ ਉਹਨਾਂ ਨੇ 2 ਲੱਖ ਰੁਪਈਆ 24 ਤਰੀਕ ਤੇ, 10ਵੇਂ ਮਹੀਨੇ ਦੀ 24 ਤਰੀਕ ਤੇ ਪਾਤਾ ਸੀਗਾ। ਤੇ ਇਹਨਾਂ ਦੇ ਘਰ ਦੇ ਆਪੋਜ਼ਿਟ ਤੇ ਬਿਲਕੁਲ ਸ਼ਰਮਾ ਜੀ ਨੇ, ਇਹਨਾਂ ਦੇ ਚਾਚਾ ਜੀ ਨੇ ਕਹਿਤਾ ਸੀਗਾ ਕਿ ਮੇਰੇ ਕੋਲ ਚੈੱਕ ਬੁੱਕ ਹੈ ਨਹੀਂ ਆ, ਤੇ ਸ਼ਰਮਾ ਜੀ ਇਹਨਾਂ ਨੇ ਬੁਲਾਏ ਤੇ ਸ਼ਰਮਾ ਜੀ ਨੇ ਆਪਣੇ ਸਾਨੂੰ 68,80,000 ਦੇ ਚੈੱਕ ਦਿੱਤੇ ਸੀਗੇ ਜ਼ਿੰਮੇਵਾਰੀ ਚੱਕ ਕੇ, ਜਿਸ ਦੇ ਮਗਰ ਇਹਨਾਂ ਨੇ ਜ਼ਿੰਮੇਵਾਰੀ ਵੀ ਆਪਣੀ ਸਾਰਾ ਕੁਝ ਲਿਖਿਆ ਹੋਇਆ ਆ।
ਤੁਸੀਂ ਇਹਨਾਂ ਦੇ ਸੰਪਰਕ 'ਚ ਕਿਵੇਂ ਆਏ ਜੀ?
ਇਹਨਾਂ ਦੇ ਸੰਪਰਕ 'ਚ ਅਸੀਂ ਇੱਦਾਂ ਆਏ ਸੀਗੇ ਜੀ, ਇਹਨਾਂ ਨੇ ਕਤਰ ਵਿੱਚ ਇਹ ਫਰੋਡ ਕੀਤਾ ਸੀਗਾ, ਕਿਸੇ ਨੂੰ ਪਤਾ ਨਹੀਂ। ਇਹਨਾਂ ਨੇ ਇੱਕ ਦੋ ਮੁੰਡੇ ਸਾਫ਼ ਸੁਥਰੇ ਕੱਢਤੇ ਸੀਗੇ ਯੂਰਪ ਦੇ ਵਿੱਚ। ਇੱਕ ਗਿਆ, ਉਸਨੇ ਦੱਸਿਆ ਸਾਨੂੰ ਵੀ ਮੈਂ ਇੱਦਾਂ ਕਰਕੇ ਵਿੱਕੀ ਕਿੰਗਰ ਨੇ ਭੇਜਿਆ। ਅਸੀਂ ਇਹਨਾਂ ਕੋਲੋਂ ਗੱਲਬਾਤ ਕੀਤੀ, ਇਹਨਾਂ ਨੂੰ ਅਸੀਂ ਪਟਿਆਲੇ ਨਹੀਂ, ਅਸੀਂ ਇਹਨਾਂ ਨੂੰ ਲੁਧਿਆਣੇ ਮਿਲੇ, ਇਹਨਾਂ ਦੇ ਸਹੁਰਿਆਂ ਦੇ ਘਰ। ਤੇ ਇਹਨਾਂ ਦਾ ਸਾਂਢੂ ਵੀ ਉੱਥੇ ਬੈਠਾ ਸੀਗਾ, ਇਹਨਾਂ ਦੀ ਸਾਲੀ ਜੀ ਵੀ ਬੈਠੇ ਸੀ ਤੇ ਇਹਦੀ ਵਾਈਫ ਪਿੰਕੀ ਵੀ ਸੀ ਤੇ ਇਹ ਵਿੱਕੀ ਕਿੰਗਰ, ਇਹ ਚਾਰ ਬੰਦਿਆਂ ਨਾਲ ਸਾਡੀ ਗੱਲਬਾਤ ਹੋਈ ਸੀਗੀ ਜੀ।
ਤੁਸੀਂ ਕਿਸੇ ਵੱਡੇ ਮੁਲਾਜ਼ਮ ਨਾਲ ਮਿਲਣ ਦੀ ਗੱਲ ਨਹੀਂ ਕੀਤੀ, ਕਿਤੇ ਪੁਲਿਸ ਅਫਸਰ ਨਾਲ ਮਿਲਣ ਦਾ ਮੌਕਾ ਨਹੀਂ ਮਿਲਿਆ ਕਿ ਇਹਦੇ ਖਿਲਾਫ ਕੋਈ ਕਾਰਵਾਈ ਕਰਾਈ ਜਾਵੇ?
ਸਰ ਜੀ, ਅਸੀਂ ਇਹਨਾਂ ਨਾਲ ਗੱਲ ਕੀਤੀ ਸੀ ਵੀ ਸਰ ਤੁਸੀਂ ਭਾਜੀ ਸਾਨੂੰ ਪੈਸੇ ਦੇ ਦਿਓ, ਅਸੀਂ ਗਰੀਬ ਬੰਦੇ ਆ, ਮਾਤੜ ਬੰਦੇ ਆ, ਨਹੀਂ ਤੇ ਸਾਰੇ ਮੁੰਡੇ ਸਲਾਹ ਕਰਕੇ ਕਹਿ ਰਹੇ ਆ ਕਿ ਅਸੀਂ ਕੰਪਲੇਂਟ ਕਰਨੀ ਆ। ਇਹ ਕਹਿੰਦਾ ਤੁਸੀਂ ਕੰਪਲੇਂਟ ਕਰਨੀ ਤੇ ਕਰ ਦਿਓ, ਕੰਪਲੇਂਟ ਕਰਨਾ ਕੋਈ ਕੁਝ ਨਹੀਂ ਜਾਂਦਾ ਮੇਰਾ, ਕਿਉਂਕਿ ਮੈਂ ਤੁਹਾਨੂੰ 70-80 ਲੱਖ ਰੁਪਈਆ ਕਿਉਂ ਦੇਵਾਂਗਾ? ਜੇ ਮੈਂ ਤੁਹਾਨੂੰ 70-80 ਲੱਖ ਰੁਪਈਆ ਦੇਵਾਂਗਾ, ਮੈਂ ਪੁਲਿਸ ਨੂੰ 5, 7, 10 ਲੱਖ ਰੁਪਈਆ ਦੇ ਕੇ ਤੇ ਗੱਲ ਗੋਲ-ਮੋਲ ਕਰ ਦੇਣੀ ਆ। ਤੁਸੀਂ ਇਹ ਕੰਮ 'ਚ ਨਾ ਪਿਓ, ਤੁਹਾਨੂੰ ਕੁਝ ਨਹੀਂ ਮਿਲਣਾ, ਮੈਂ ਤੁਹਾਨੂੰ ਪੈਸੇ ਦੇ ਦਾਂਗਾ। ਅਸੀਂ ਇਹ ਲਾਲਚ ਦੇ ਵਿੱਚ ਨਾ ਪੁਲਿਸ ਨੂੰ ਕੰਪਲੇਂਟ ਕੀਤੀ ਕਿ ਜੇ ਅਸੀਂ ਪੁਲਿਸ ਨੂੰ ਕੰਪਲੇਂਟ ਕਰਾਂਗੇ, ਪਤਾ ਨਹੀਂ ਇਹ ਕੀ ਕਰੇਗਾ, ਕੀ ਨਹੀਂ ਕਰੇਗਾ, ਸਾਡੇ ਪੈਸੇ ਮਰ ਸਕਦੇ ਆ। ਇਸ ਤਰ੍ਹਾਂ ਅਸੀਂ ਲਾਲਚ ਵਿੱਚ ਰਹੇ ਕਿ ਸ਼ਾਇਦ ਮਿੱਠਾ ਪਿਆਰਾ ਹੋ ਕੇ ਸਾਨੂੰ ਪੈਸੇ ਦੇ ਦੇਗਾ।
ਹੁਣ ਸਰਕਾਰ ਕੋਲੋਂ ਕਿਸ ਤਰ੍ਹਾਂ ਦੀ ਗੁਹਾਰ ਲਵਾਉਂਦੇ ਤੁਸੀਂ?
ਸਰਕਾਰ ਕੋਲ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਸਾਡੇ ਪੈਸੇ ਵਾਪਸ ਕੀਤੇ ਜਾਣ ਸਾਰੇ ਬੰਦਿਆਂ ਦੇ, ਸਾਰੇ ਗਰੀਬ ਆ। ਇਸ ਤੋਂ ਬਾਅਦ ਇਸ ਬੰਦੇ ਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਨੱਥ ਪਾਈ ਜਾਵੇ ਕਿ ਅਗਾੜੀ ਹੋਰ ਬੰਦੇ ਨਾ ਫਸਾਵੇ। ਜਿਸ ਤਰ੍ਹਾਂ ਕਿ ਸਾਨੂੰ ਪਤਾ ਲੱਗਾ ਆ ਕਿ ਇਹ ਹੁਣ ਬਹਿਰੀਨ ਦੇ ਵਿੱਚ ਫਰੋਡ ਕਰਨਾ ਸਟਾਰਟ ਕਰਨ ਲੱਗਾ ਆ, ਜਿਸ ਦੇ ਵਿੱਚੋਂ ਸਾਡੇ 22 ਬੰਦਿਆਂ ਦੇ ਵਿੱਚੋਂ ਕੁਝ ਬੰਦਿਆਂ ਨੂੰ ਇਸਨੇ ਲਾਲਚ ਦਿੱਤਾ ਆ, ਕੋਈ ਨਹੀਂ ਮੈਂ ਤੁਹਾਡੇ ਪੈਸੇ ਵਾਪਸ ਕਰ ਦੇਣੇ ਆ, ਪੈਸੇ ਵਾਪਸ ਕਰ ਦੂੰਗਾ, ਤੁਸੀਂ ਬਾਅਦ 'ਚ ਮੇਰੇ ਕੋਲ ਬਹਿਰੀਨ ਆਇਓ। ਕਿਉਂਕਿ ਬਹੁਤ ਜਿਹਦੇ 22 ਬੰਦੇ ਆਪਾਂ 22 ਬੰਦਿਆਂ ਦੇ ਵਿੱਚੋਂ ਦੋ ਚਾਰ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੇ ਕ੍ਰੈਡਿਟ ਕਾਰਡ ਨਹੀਂ ਬਣੇ ਸੀਗੇ ਦੁਬਈ ਦੇ ਵਿੱਚ। ਇਸ ਦਾ ਇਰਾਦਾ ਹੈ ਕਿ ਹੁਣ ਉਹਨਾਂ ਦੇ ਮੈਂ ਬਹਿਰੀਨ ਦੇ ਵਿੱਚ ਕਾਰਡ ਬਣਾ ਲਾਂ।
ਦੁਬਾਰਾ ਤੁਹਾਡੇ ਤੋਂ ਹੈ, ਤੁਹਾਡੇ ਦੋ ਬੰਦੇ ਪਹਿਲਾਂ ਬੋਲ ਕੇ ਹਟੇ ਨੇ ਵੀ ਤ੍ਰਿਪੜੀ ਆਏ ਹੋ, ਹੱਥ ਚੈੱਕ ਲਈ ਬੈਠੇ ਹੋ, ਕੀ ਪ੍ਰੋਬਲਮ ਹੈ, ਕੀ ਫਰਾਡ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਜੀ ਬਹੁਤ ਵੱਡਾ ਫਰਾਡ ਹੋਇਆ, ਤੁਹਾਨੂੰ ਪਤਾ ਹੀ ਹੈ, ਜਿੱਦਾਂ ਕਿ ਸਾਨੂੰ ਦੁਬਈ ਫੜਿਆ ਸੀ ਨਾ, ਇੱਥੋਂ ਲੈ ਕੇ ਗਿਆ, ਸਾਡੇ ਤੋਂ 3.5 3 ਲੱਖ ਰੁਪਏ ਲਿਆ ਇਹਨੇ ਤੇ ਦੁਬਈ ਤੋਂ ਕਹਿੰਦਾ ਸੀ ਤੁਹਾਨੂੰ 6 ਮਹੀਨੇ ਰੱਖ ਕੇ ਕ੍ਰੈਡਿਟ ਸਕੋਰ ਤੁਹਾਡਾ ਵਧੀਆ ਬਣਾ ਕੇ ਵੀ ਕ੍ਰੈਡਿਟ ਕਾਰਡ ਤੁਹਾਡੇ ਚੱਕਣੇ। ਸਾਨੂੰ ਦੱਸਿਆ ਨਹੀਂ ਸੀ ਪਹਿਲਾਂ, ਫਿਰ ਉੱਥੇ ਜਾ ਕੇ ਦੱਸਿਆ ਵੀ ਤੁਹਾਨੂੰ 6 ਮਹੀਨੇ ਰੱਖਾਂਗੇ, ਕ੍ਰੈਡਿਟ ਕਾਰਡ ਲੈ ਕੇ ਇਕੱਲੇ ਇਕੱਲੇ ਦੇ ਬੰਦੇ ਨਾਂ ਤੇ, ਕਿਸੇ 7 ਲੱਖ ਦਾ, ਕਿਸੇ 10 ਲੱਖ ਦਾ ਕ੍ਰੈਡਿਟ ਕਾਰਡ ਲੈ ਲਏ ਸਾਡੇ ਨਾਂ ਤੇ, ਤੇ ਉੱਥੋਂ ਸਾਨੂੰ ਪੁਰਤਗਾਲ ਭੇਜਣ ਦੀ ਗੱਲ ਕੀਤੀ ਗਈ ਸੀ।
ਨਹੀਂ, ਉੱਥੇ ਤੁਹਾਡੇ ਤੋਂ ਕ੍ਰੈਡਿਟ ਕਾਰਡ ਕਿਵੇਂ ਲਿੱਤੇ ਗਏ? ਮਤਲਬ ਤੁਸੀਂ ਉੱਥੇ ਜਾ ਕੇ ਜੌਬ ਕੀਤੀ, ਕੰਮ ਕੀਤਾ ਕੋਈ?
ਨਹੀਂ, ਸਿਰਫ ਇੱਕ ਫਰਾਡ ਕੰਪਨੀ ਬਣਾ ਕੇ ਸਾਡੇ ਅਕਾਊਂਟ ਖੋਲ ਕੇ ਫਰਾਡ ਸ਼ੋਅ ਕਰਕੇ ਬਸ ਸੈਲਰੀਆਂ ਪਾਈ ਗਿਆ ਵੀ ਹਾਂ ਇਹ ਕੰਪਨੀ ਹੈ ਸਾਡੀ।
ਅੱਛਾ।
ਹਾਂਜੀ, ਉਹਦੇ ਵਿੱਚ ਸੈਲਰੀਆਂ ਪਾਈ ਗਿਆ, ਸਾਡੇ ਸਕੋਰ ਅਪ ਹੁੰਦੇ ਗਏ। ਜਿੱਦਾਂ ਪੈਸੇ ਰੱਖੀ ਰੱਖਦੇ ਹਾਂ ਆਪਾਂ, ਤੁਹਾਨੂੰ ਪਤਾ ਹੀ ਹੈ 50,000 ਸੈਲਰੀ, ਉੱਧਰ ਤਾਂ 1.5-1.5 ਲੱਖ, 2-2 ਲੱਖ ਸੈਲਰੀ ਦਿਖਾਈ ਹੋਈ ਸੀ।
ਅੱਛਾ।
ਹਾਂਜੀ।
ਉਸ ਦੇ ਬੇਸ ਤੇ ਤੁਹਾਡੇ ਤੋਂ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਲਿੱਤਾ ਗਿਆ?
ਉਸ ਦੇ ਬੇਸ ਤੇ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਇਹਨਾਂ ਹੌਲੀ ਹੌਲੀ ਕਰਕੇ ਪੈਸੇ ਕਢਾਉਣੇ ਸ਼ੁਰੂ ਕਰਤੇ ਤੇ ਫਿਰ ਪੇਮੈਂਟਾਂ ਨਾ ਮਤਲਬ ਭਰਨੀਆਂ ਬੰਦ ਕਰਤੀਆਂ, ਜਿਵੇਂ ਆਪਾਂ ਡਿਊ ਹੁੰਦੇ ਆ ਉਹ ਭਰਨੇ ਬੰਦ ਕਰਤੇ। ਉਹ ਹੌਲੀ ਹੌਲੀ ਕਿਸੇ ਦੇ ਦੋ ਕਿਸ਼ਤਾਂ ਰੁਕ ਗਈਆਂ, ਕਿਸੇ ਤਿੰਨ ਕਿਸ਼ਤਾਂ ਰੁਕ ਗਈਆਂ ਤੇ ਫਿਰ ਉਹ ਸਾਰਿਆਂ ਨੂੰ ਮੈਸੇਜ ਆਉਣ ਲੱਗ ਗਏ ਨਾ ਵੀ ਤੁਹਾਡੇ ਤੇ ਕੇਸ ਹੋ ਜਾਣਾ ਜਾਂ ਪੁਲਿਸ ਤੁਹਾਨੂੰ ਫੜੂਗੀ। ਤੇ ਇਦਾਂ ਹੀ ਕਰ ਕਰਕੇ ਕਿਸੇ ਬੰਦੇ ਨੂੰ ਵੀ ਹਾਂ ਤੇਰੇ ਤੇ ਸਵੇਰੇ ਕੇਸ ਹੋ ਜਾਣਾ ਜਾਂ ਪਰਸੋਂ ਨੂੰ ਕੇਸ ਹੋ ਜਾਣਾ, ਮੈਸੇਜ ਆ ਗਿਆ ਸਾਰਿਆਂ ਨੂੰ ਵੀ ਤੂੰ ਆਪਣਾ ਇੰਡੀਆ ਨਿਕਲ ਜਾ ਚੁੱਪ ਕਰਕੇ।
ਅੱਛਾ।
ਅਤੇ ਬੰਦੇ ਡਰਦੇ ਵੀ ਹੁਣ ਸਾਡੇ ਤੇ ਕੇਸ ਹੋਊਗਾ, ਅਸੀਂ ਉੱਥੇ ਕੀ ਕਰ ਲਾਂਗੇ, ਦੁਬਈ ਦੀ ਪੁਲਿਸ ਆ, ਉਹ ਛੱਡਦੀ ਵੀ ਨਹੀਂ, ਤੁਹਾਨੂੰ ਪਤਾ ਕਾਨੂੰਨ ਬੜੇ ਸਖਤ ਆ ਦੁਬਈ ਦੇ। ਹਾਂਜੀ, ਤੇ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਜਿਨ੍ਹਾਂ ਦੇ ਓਵਰਡਿਊ ਹੁੰਦੇ ਗਏ, ਪੇਮੈਂਟਾਂ ਕਿਸ਼ਤਾਂ ਰੁਕਦੀਆਂ ਗਈਆਂ, ਉਹਨੂੰ ਇੰਡੀਆ ਭੇਜੀ ਗਿਆ ਵੀ ਹਾਂ ਮੈਂ ਤੁਹਾਡਾ ਇੱਥੋਂ ਅਪਲਾਈ ਕਰੂੰਗਾ, ਤੁਹਾਨੂੰ ਇੰਡੀਆ ਤੋਂ ਭੇਜੂੰਗਾ ਮੈਂ ਅੱਗੇ।
ਅੱਛਾ, ਇੰਡੀਆ ਭੇਜ ਗਿਆ।
ਹਾਂਜੀ।
ਤੁਸੀਂ ਕਿੰਨੀ ਦੇਰ ਉੱਥੇ ਰਹੇ ਹੋ?
ਅਸੀਂ ਉੱਥੇ ਜੀ 8 ਕੁ ਮਹੀਨੇ ਰਹੇ ਹਾਂ ਜੀ ਉੱਥੇ।
ਕਿੰਨੇ ਕੁ ਬੰਦੇ ਹੋ ਜਿਹੜਾ ਤੁਹਾਡੇ ਨਾਲ ਫਰਾਡ ਹੋਇਆ ਜੀ?
ਟੋਟਲ ਅਸੀਂ 22 ਬੰਦੇ ਆ ਜੀ।
ਤੁਹਾਡੇ ਕੋਲ ਮੇਲਾਂ ਆਈਆਂ, ਤੁਸੀਂ ਕੁਝ ਦੱਸ ਰਹੇ ਹੋ, ਮੇਲਾਂ ਕਿਸ ਤਰ੍ਹਾਂ ਆਈਆਂ, ਕਿੱਥੋਂ ਆਈਆਂ?
ਹਾਂਜੀ। ਹਾਂਜੀ, ਮੇਲ ਆਈ ਹੋਈ ਦੁਬਈ ਮੇਲ ਆ ਜੀ, ਸਾਡੀ ਜਿਹੜੀ ਡੀਮ ਕੰਪਨੀ ਆ, ਇੱਕ NBD company ਆ, ਉਹਨਾਂ ਦੀਆਂ ਮੇਲਾਂ ਆਈਆਂ ਹੋਈਆਂ ਨੇ ਆ ਸਾਰੀਆਂ ਬੈਂਕ ਦੀਆਂ ਜੀ।
ਇਹ ਕੀ ਮੇਲਾਂ ਆਈਆਂ ਬੈਂਕ?
ਇਹ ਮੇਲ ਇਹ ਹੈ ਜੀ ਇਹਨਾਂ ਨੇ ਵੀ ਤੁਹਾਡੇ ਵੀ ਟਰੈਵਲ ਬੈਨ ਹੋ ਗਿਆ, ਤੁਸੀਂ ਆਪਣਾ ਨਹੀਂ ਭਰੋਗੇ, ਤੁਹਾਨੂੰ ਟਾਈਮ ਦਿੰਦੇ ਆ 15 ਦਿਨ, 10 ਦਿਨ ਦਾ, ਤੇ ਹੁਣ ਲਾਸਟ ਮੈਨੂੰ 15 ਦਿਨ ਦਾ ਟਾਈਮ ਦਿੱਤਾ ਹੋਇਆ ਸੀ ਉਹਨਾਂ ਨੇ ਵੀ ਤੁਸੀਂ ਪੇਮੈਂਟ ਭਰ ਦਿਓ ਠੀਕ ਆ, ਨਹੀਂ ਤੁਹਾਡਾ ਟਰੈਵਲ ਹਿਸਟਰੀ ਬੈਨ।
ਕਿੰਨੀ ਪੇਮੈਂਟ ਭਰਨ ਵਾਸਤੇ ਕਿਹਾ?
ਇਹ 15,000 ਦਿਖਾਇਆ ਉਹਨਾਂ ਨੇ, 15,000, ਹਾਂਜੀ, ਦਰਾਮ।
15,000 ਦਰਾਮ।
ਦਰਾਮ, ਹਾਂਜੀ।
ਮਤਲਬ ਤੁਹਾਡੇ ਤੇ ਕਿੰਨੇ ਦਾ ਲੋਨ ਹੋਇਆ ਕੋਈ ਤੁਹਾਨੂੰ ਪਤਾ?
ਮੇਰੇ ਤੇ ਟੋਟਲ 7 ਲੱਖ ਦਾ ਜੀ।
7 ਲੱਖ ਇੰਡੀਆ ਦਾ ਕਿ ਉੱਥੇ?
ਇੰਡੀਆ ਦਾ ਜੀ, ਇੰਡੀਆ।
7 ਲੱਖ ਇੰਡੀਆ ਦਾ, ਦਰਾਮ ਦੇ ਹਿਸਾਬ ਨਾਲ ਉੱਥੇ ਤੁਹਾਡੇ ਤੇ ਲੋਨ ਹੋਇਆ?
ਇੰਡੀਆ ਦਾ, ਹਾਂਜੀ।
ਕਿ ਮਤਲਬ ਤੁਹਾਡੇ ਤੇ ਫਰਾਡ ਹੋਇਆ ਤੁਹਾਡੇ ਨਾਲ?
ਫਰਾਡ ਹੋਇਆ ਜੀ।
ਕਿਹਨੇ ਕੀਤਾ ਜੀ ਇਹ?
ਇਹ ਜੀ ਵਿੱਕੀ ਕਿੰਗਰ ਨੇ ਜੀ।
ਵਿੱਕੀ ਕਿੰਗਰ ਕੌਣ ਹੈ ਜੀ? ਤੁਸੀਂ ਕਿਵੇਂ ਇਹਦੇ ਸੰਪਰਕ ਕਿਵੇਂ ਆਏ ਤੁਸੀਂ?
ਇਹ ਜੀ ਮੇਰਾ ਫਰੈਂਡ ਗਿਆ ਸੀ ਜਿੱਦਾਂ ਬਾਹਰ, ਇਹਨੂੰ ਅਸੀਂ ਪੁੱਛਿਆ ਵੀ ਤੂੰ ਕਿੱਦਾਂ ਗਿਆ, ਇਹ ਕਹਿੰਦਾ ਜੀ ਮੈਂ 3.5 ਲੱਖ ਲੱਗਿਆ ਮੇਰਾ, ਵੀ ਤੂੰ ਵੀ ਦੇਖ ਲੈ ਵੀ ਵਧੀਆ ਇੱਥੇ ਰੋਟੀ ਪਾਣੀ ਵਧੀਆ ਮਿਲਦਾ ਪਿਆ, ਇਦਾਂ ਕਰਕੇ ਆਪਾਂ ਨੂੰ ਸਸਤੇ 'ਚ ਭੇਜ ਦੇਣਾ, ਨਹੀਂ ਤਾਂ ਬਾਕੀ ਏਜੰਟ ਦਾ ਕੋਈ 10 ਮੰਗਦਾ, ਕੋਈ 12 ਮੰਗਦਾ ਆ। ਤੇ ਅਸੀਂ ਲਾਲਚ 'ਚ ਚਲੋ ਅਸੀਂ ਪੈਸੇ ਪੂਸੇ ਇਕੱਠੇ ਕੀਤੇ, ਫੜ ਧੜ ਕੇ ਲੋਨ ਲਿਆ ਜਾਂ ਕਿੱਦਾਂ ਘਰਦਿਆਂ ਨਾਲ ਨਾ ਰਿਸ਼ਤੇਦਾਰਾਂ ਤੋਂ ਇਕੱਠੇ ਕਰਕੇ ਤੇ ਅਸੀਂ ਪਹੁੰਚ ਗਏ ਉੱਥੇ। ਇੱਦਾਂ ਯਾਰਾਂ ਦੋਸਤਾਂ ਦੇ ਇੱਦਾਂ ਹੀ ਸੰਪਰਕ 'ਚ ਜੀ, ਮੈਂ ਵੀ ਆਪਣਾ ਕਜ਼ਨ ਬੁਲਾਇਆ ਸੀ, ਮਾਸੀ ਦਾ ਮੁੰਡਾ, ਇੱਦਾਂ ਹੀ ਉਹ ਵੀ ਫਸਿਆ ਹੋਇਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜੋ ਬਣਦੇ ਸਾਡੇ ਪੈਸੇ ਆ, ਉਹ ਸਾਨੂੰ ਵਾਪਸ ਦਿੱਤੇ ਜਾਣ ਜੀ, ਤੇ ਸਾਡਾ ਦੁਬਈ 'ਚ ਵੀ ਲੋਨ ਕਲੀਅਰ ਕਰਾਇਆ ਜਾਵੇ, ਤਾਂ ਕਿ ਅਸੀਂ ਅੱਗੇ ਦੁਬਈ ਤੱਕ ਜਾ ਸਕੀਏ। ਉਹੀ ਸਸਤੀ ਕੰਟਰੀ ਜਿਹੜੀ ਪੰਜਾਬੀਆਂ ਨੂੰ ਝੱਲਦੀ ਹੈ, ਤੁਹਾਨੂੰ ਪਤਾ ਹੀ ਹੈ ਜੀ।